ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਨਗਰ ਨਿਗਮ ਲੈਂਡ ਵਿਭਾਗ ਵੱਲੋਂ ਨਾਜਾਇਜ਼ ਕਬਜ਼ਿਆਂ ਦੇ ਖਿਲਾਫ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਇਸੇ ਤਹਿਤ ਹੀ ਸੁਲਤਾਨਵਿੰਡ ਰੋਡ ਤੇ ਸੈਕਟਰੀ ਸੁਸ਼ਾਂਤ ਭਾਟੀਆ ਦੀ ਅਗਵਾਈ ਵਿੱਚ ਨਾਜਾਇਜ਼ ਕਬਜ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ। ਪਰ ਦੇਖਣ ਨੂੰ ਇਹ ਆਇਆ ਕਿ ਟੀਮ ਜਦੋਂ ਸੁਲਤਾਨਵਿੰਡ ਰੋਡ ਤੇ ਪੁੱਜੀ ਤਾਂ ਸਾਰੇ ਸੁਲਤਾਨਵਿੰਡ ਰੋਡ ਤੇ ਦੁਕਾਨ ਵਾਲਿਆਂ ਵੱਲੋਂ ਜੋ ਕਬਜ਼ੇ ਕੀਤੇ ਗਏ ਸਨ, ਉਹਨਾਂ ਨੂੰ ਹਟਾ ਲਿਆ ਗਿਆ ਸੀ। ਇਸੇ ਤਹਿਤ ਹੀ ਸੈਕਟਰੀ ਸੁਸ਼ਾਂਤ ਭਾਟੀਆ ਨੇ ਦੁਕਾਨਦਾਰਾਂ ਨੂੰ ਚੇਤਾਵਨੀ ਦਿੱਤੀ ਕਿ ਅਗਰ ਉਹ ਨਾਜਾਇਜ਼ ਕਬਜ਼ੇ ਕਰਨਗੇ ਤਾਂ ਉਹਨਾਂ ਦੇ ਖਿਲਾਫ ਕੜੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਡਾਕਟਰ ਕਿਰਨ ਨੇ ਵੀ ਜੋ ਦੁਕਾਨਦਾਰ ਪਲਾਸਟਿਕ ਦੇ ਵਰਤੋਂ ਕਰ ਰਹੇ ਸਨ, ਉਹਨਾਂ ਦੇ ਪਲਾਸਟਿਕ ਦੇ ਲਿਫਾਫੇ ਜ਼ਬਤ ਕਰ ਲਏ ਅਤੇ ਨਾਲ ਹੀ ਉਹਨਾਂ ਦੇ ਚਲਾਨ ਵੀ ਕੀਤੇ। ਉਹਨਾਂ ਦੇ ਨਾਲ ਚੀਫ ਸੈਨੇਟਰੀ ਇੰਸਪੈਕਟਰ ਵਿਜੇ ਗਿੱਲ, ਇੰਸਪੈਕਟਰ ਅਮਨ ਸਮੇਤ ਨਗਰ ਨਿਗਮ ਦੇ ਅਧਿਕਾਰੀ ਮੌਜੂਦ ਸਨ।
ਦੇਖੋ, ਇਹ ਕੋਈ ਮੁਹਿੰਮ ਨਹੀਂ ਹੈ, ਸਾਡੀ ਡਿਊਟੀ ਹੈ ਔਰ ਅਸੀਂ ਰੈਗੂਲਰ ਆਪਣੀ ਡਿਊਟੀ ਜਿਹੜੀ ਹੈ ਕਰ ਰਹੇ ਹਾਂ। ਮਾਨਯੋਗ ਜਿਹੜੇ ਸਾਡੇ ਕਮਿਸ਼ਨਰ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮਾਨਯੋਗ ਮੇਅਰ ਸਾਹਿਬ ਦੇ ਆਦੇਸ਼ ਤੇ ਪੰਜਾਬ ਸਰਕਾਰ ਦਾ ਇੱਕ ਬੜਾ ਕਲੀਅਰ ਵਿਜ਼ਨ ਹੈ ਕਿ ਅੰਮ੍ਰਿਤਸਰ ਜਿਹੜਾ ਵਾ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ। ਸਾਡਾ ਫਰਜ਼ ਬਣਦਾ ਕਿ ਅਸੀਂ ਮਿਲ ਜੁਲ ਕੇ ਇਸ ਸ਼ਹਿਰ ਨੂੰ ਸਾਫ਼ ਸੁਥਰਾ ਕਰੀਏ। ਉਸੇ ਕੜੀ ਤੇ ਅਲੱਗ-ਅਲੱਗ ਜਿਹੜੀਆਂ ਵਾ ਆਪਣਾ ਸਾਡੀਆਂ ਟੀਮਾਂ ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚ ਦੌਰਾ ਕਰਦੀਆਂ ਨੇ। ਅੱਜ ਅਸੀਂ ਸੁਲਤਾਨਵਿੰਡ ਰੋਡ ਆਏ ਸੀ, ਉੱਥੇ ਅਸੀਂ ਕਿਸੇ ਦਾ ਕੋਈ ਮੇਜਰ ਕੋਈ ਨੁਕਸਾਨ ਨਹੀਂ ਕੀਤਾ। ਦਿਨ ਤਿਉਹਾਰ ਦੇ ਦਿਨ ਹੈ, ਅਸੀਂ ਸਿਰਫ ਇੱਕ ਸੰਕੇਤਕ ਕਾਰਵਾਈ ਕੀਤੀ ਹੈ ਕਿ ਲੋਕ ਠੀਕ ਸਮਝਣ। ਦੇਖਣ 'ਚ ਆਇਆ ਲੋਕਾਂ ਨੇ ਆਪਣੀਆਂ ਦੁਕਾਨਾਂ ਦੇ ਬਾਹਰ ਦੀਵਾਰਾਂ ਖੜ੍ਹੀਆਂ ਕਰ ਲਈਆਂ, ਕਿਸੇ ਨੇ ਪੂਰਾ ਪੂਰਾ ਫੁੱਟਪਾਥ ਹੀ ਮੱਲ ਲਿਆ, ਕਿਸੇ ਨੇ ਫੁੱਟਪਾਥ ਮੱਲ ਕੇ ਅੱਧੀ ਸੜਕ 'ਤੇ ਵੀ ਕਬਜ਼ਾ ਕਰ ਲਿਆ। ਤਾਂ ਮੇਰੀ ਤਾਂ ਅਪੀਲ ਹੈ ਆਪਣਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਕਿ ਆਪਾਂ ਕਬਜ਼ਾ ਮੁਕਤ ਅੰਮ੍ਰਿਤਸਰ ਜਿਹੜਾ ਵਾ ਬਣਾਈਏ। ਮਾਨਯੋਗ ਸਾਡੇ ਸੀ ਐਮ ਪੰਜਾਬ ਅਤੇ ਮਾਨਯੋਗ ਕੈਬਨਿਟ ਪੰਜਾਬ ਨੇ ਜਿਹੜਾ ਵਾ ਇਹਨਾਂ ਨੂੰ ਇੰਨੇ ਇਤਿਹਾਸਿਕ ਦਿਨ ਜਿਹੜਾ ਸਾਡੇ ਸ਼ਹਿਰ ਨੂੰ ਪਵਿੱਤਰ ਦਾ ਦਰਜਾ ਦਿੱਤਾ ਹੈ, ਅਤੇ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨੂੰ ਮਿਲ ਜੁਲ ਕੇ ਪਵਿੱਤਰ ਕਰੀਏ। ਉਹ ਪਵਿੱਤਰਤਾ ਲਈ ਸਭ ਤੋਂ ਪਹਿਲਾ ਕਦਮ ਇਹ ਹੈ ਕਿ ਅਸੀਂ ਇਨਕਰੋਚਮੈਂਟ ਨੂੰ ਦੂਰ ਕਰੀਏ ਔਰ ਦੂਸਰਾ ਜਿਹੜਾ ਪਲਾਸਟਿਕ ਸਿੰਗਲ ਯੂਜ਼ ਪਲਾਸਟਿਕ ਹੈ, ਉਹਦੀ ਦੁਰਵਰਤੋਂ ਜਿਹੜੀ ਹੁੰਦੀ ਪਈ ਹੈ, ਉਹਨੂੰ ਬੰਦ ਕਰੀਏ। ਉੱਥੇ ਹੀ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਵੀ ਜਾਗਰੂਕ ਹੋਣ, ਉਹ ਵੀ ਜਿਹੜਾ ਵੈ ਆਪਣਾ ਪਲਾਸਟਿਕ ਸਿੰਗਲ ਯੂਜ਼ ਤੋਂ ਦੂਰ ਰਹਿਣ ਔਰ ਜਿਹੜੇ ਅਵੈਧ ਕਬਜ਼ੇ ਕਰਕੇ ਲੋਕ ਸੜਕਾਂ 'ਤੇ ਕਰਦੇ ਨੇ, ਇਹਨਾਂ ਨੂੰ ਤੁਸੀਂ ਵੀ ਕਹੋ ਕਿ ਜਿਹੜਾ ਅਵੈਧ ਕਬਜ਼ਾ ਨਾ ਕਰੋ। ਤੁਸੀਂ ਲੋਕਾਂ ਨੇ ਸਮਾਨ ਤੇ ਲੈਣਾ ਹੀ ਹੈ, ਲੇਕਿਨ ਜੋ ਆਪਣੀ ਲਿਮਟ 'ਚ ਰਹਿ ਕੇ ਕਰਨਗੇ, ਕਾਰਪੋਰੇਸ਼ਨ ਦੀ ਜੋ ਹੱਦ ਬਣੀ ਉਹ 'ਚ ਰਹਿ ਕੇ ਕਰਨਗੇ ਤਾਂ ਜ਼ਿਆਦਾ ਅੱਛਾ ਹੋਏਗਾ ਇਸ ਸ਼ਹਿਰ ਲਈ। ਧੰਨਵਾਦ।
ਅੰਮ੍ਰਿਤਸਰ ਨਗਰ ਨਿਗਮ ਦੇ ਲੈਂਡ ਵਿਭਾਗ ਵੱਲੋਂ ਅੱਜ ਸੁਲਤਾਨਵਿੰਡ ਰੋਡ ਤੋਂ ਲੈ ਕੇ ਸੁਲਤਾਨਵਿੰਡ ਨਹਿਰ ਤੱਕ ਕਾਰਵਾਈ ਕੀਤੀ ਗਈ ਹੈ। ਜਿਹੜੀ ਕਾਰਵਾਈ ਹੈ ਅੰਮ੍ਰਿਤਸਰ ਨਗਰ ਨਿਗਮ ਦੇ ਸੈਕਟਰੀ ਸੁਸ਼ਾਂਤ ਭਾਟੀਆ ਦੀ ਅਗਵਾਈ ਵਿੱਚ ਹੋਈ। ਮੈਂ ਆਪਣੇ ਸਹਿਯੋਗੀ ਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਇੱਥੋਂ ਦੀਆਂ ਦਿਖਾ ਦੇ ਜੀ। ਅਸੀਂ ਇਸ ਵੇਲੇ ਈਦਗਾਹ ਕਬਰਸਤਾਨ ਦੇ ਬਾਹਰ ਖੜ੍ਹੇ ਹਾਂ। ਲਗਾਤਾਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਅੱਜ ਫੁੱਟਪਾਥ ਖਾਲੀ ਹੈ। ਇਹ ਇਸ ਕਰਕੇ ਖਾਲੀ ਹੈ ਕਿ ਅੱਜ ਨਗਰ ਨਿਗਮ ਦੀ ਲੈਂਡ ਵਿਭਾਗ ਵੱਲੋਂ ਜਦੋਂ ਇੱਥੇ ਕਾਰਵਾਈ ਸ਼ੁਰੂ ਕੀਤੀ ਗਈ ਤੇ ਇਹ ਫੁੱਟਪਾਥ ਸਾਰਾ ਹੀ ਖਾਲੀ ਹੋ ਗਿਆ।
ਨਹੀਂ ਤੇ ਆਏ ਦਿਨ ਹੀ ਇੱਥੇ ਜਿਹੜੇ ਰੋਜ਼ਾਨਾ ਦਿਨਾਂ ਵਿੱਚ ਤੁਸੀਂ ਦੇਖਦੇ ਇੱਥੇ ਸਬਜ਼ੀ ਦੇ ਵਾਲੇ ਕੰਮ ਕਰਦੇ ਹਨ। ਅਸੀਂ ਫਿਰ ਤੁਹਾਨੂੰ ਕਹਿਣਾ ਚਾਹੁੰਦੇ ਹਾਂ, Fastway ਨਿਊਜ਼ ਟੀਮ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਟ੍ਰੈਫਿਕ ਜਾਮ ਹੁੰਦਾ ਸੀ, ਉਸ ਕਰਕੇ ਲੋਕ ਇੱਥੇ ਕਾਫੀ ਸਬਜ਼ੀ ਦਾ ਕੰਮ ਵੀ ਕਰਨਾ ਚਾਹੁੰਦੇ, ਪਰ ਅੱਜ ਇੱਥੇ ਜਿਹੜਾ ਫੁੱਟਪਾਥ ਸਾਰਾ ਖਾਲੀ ਆ। ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਨਾਲ ਸਾਡੇ ਜਿਹੜੇ ਕੰਮ। ਭਾਜੀ, ਤੁਸੀਂ ਇੱਥੇ ਕੰਮ ਕਰਦੇ, ਅੱਜ ਰੇਹੜੀ ਨਹੀਂ ਲਾਈ, ਕੀ ਗੱਲ?
ਰੇਹੜੀ ਭਾਜੀ ਕਾਰਪੋਰੇਸ਼ਨ ਵਾਲੇ ਆਏ, ਉਸੇ ਕਰਕੇ ਰੇਹੜੀ ਲਾਈ। ਉਹ ਕਹਿੰਦੇ ਕਾ ਸਫਾਈ ਹੋਣੀ ਚਾਹੀਦੀ ਇੱਥੇ ਤੇ ਆਪਣੀ ਸਫਾਈ ਰੱਖੋ, ਨਾਲੇ ਟਰੈਫਿਕ ਬੰਦ, ਇਸ ਕਰਕੇ ਇਹਨਾਂ ਨੇ ਰੇਹੜੀ ਲਾਈ।
ਪਰ ਹੁਣ ਤੁਸੀਂ ਕਿੰਨੇ ਦਿਨ ਨਹੀਂ ਰੇਹੜੀ ਲਾਓਗੇ ਫਿਰ?
ਰੇਹੜੀ ਹੁਣ ਕਾਰਪੋਰੇਸ਼ਨ ਵਾਲੇ ਚੱਲ ਜਾਣਗੇ, ਉਹਨਾਂ ਨੂੰ ਅਪੀਲ ਕਰਾਂਗੇ ਸਾਡੀ ਰੇਹੜੀ ਲਵਾਈ ਜਾਏ।
ਨਹੀਂ, ਉਹ ਤੇ ਚੱਲ ਗਏ ਆ।
ਉਹ ਚੱਲ ਗਏ ਤੇ ਹੁਣ ਫੇਰ ਲਾਵਾਂਗੇ ਅਸੀਂ ਰੇਹੜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਗੱਲਬਾਤ ਕਰਦੇ ਹੋਏ ਉਹਨਾਂ ਨੇ ਆਖਿਆ ਕਿ ਜਿੰਨੀ ਦੇਰ ਉਹ ਕਾਰਪੋਰੇਸ਼ਨ ਵਾਲੇ ਇਸ ਸੜਕ ਦੇ ਉੱਪਰ ਸਨ, ਮੌਜੂਦ ਸਨ, ਉਨੀ ਦੇਰ ਉਹਨਾਂ ਰੇਹੜੀ ਨਹੀਂ ਲਗਾਈ, ਪਰ ਹੁਣ ਉਹਨਾਂ ਨੇ ਆਖਿਆ ਕਿ ਕਾਰਪੋਰੇਸ਼ਨ ਵਾਲੇ ਚਲੇ ਗਏ ਆ ਤੇ ਉਹ ਰੇਹੜੀ ਵੀ ਲਗਾਉਣਗੇ। ਸੋ ਅਸੀਂ ਫਿਰ ਤੁਹਾਨੂੰ ਕਹਿਣਾ ਚਾਹੁੰਦੇ, ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ, ਲੋਕ ਆਪਣਾ ਕਾਰੋਬਾਰ ਕਰਨ। ਤੁਸੀਂ ਇਹ ਦੇਖ ਸਕਦੇ ਹੋ ਕਿ ਇੱਥੇ ਸਾਰੇ ਇਹ ਸਬਜ਼ੀ ਦਾ ਕੰਮ ਕਰਦੇ ਹਨ ਵੱਡੀ ਗਿਣਤੀ ਵਿੱਚ ਲੋਕ। ਅਸੀਂ ਇਹਨਾਂ ਦੇ ਕਾਰੋਬਾਰ ਦੇ ਖਿਲਾਫ ਨਹੀਂ, ਲੋਕ ਆਪਣਾ ਕਾਰੋਬਾਰ ਕਰਨ, ਪਰ ਨਾਲ ਨਾਲ ਇਹ ਆਪਣੇ ਟ੍ਰੈਫਿਕ ਦਾ ਵੀ ਧਿਆਨ ਰੱਖਣ ਵੀ ਜਿਹੜਾ ਉੱਥੋਂ ਟ੍ਰੈਫਿਕ ਲੰਘਦਾ ਹੈ ਉਸ ਨੂੰ ਪਰੇਸ਼ਾਨੀ ਨਾ ਹੋਵੇ, ਕਿਉਂਕਿ ਜਿਹੜੇ ਜਦੋਂ ਸਮਾਨ ਲਗਾ ਦਿੰਦੇ ਆਪਣੇ ਫੁੱਟਪਾਥ ਹੈ, ਫੁੱਟਪਾਥ ਤੋਂ ਅੱਗੇ ਹੋਰ ਸਮਾਨ ਲਗਾ ਦਿੰਦੇ, ਉਸ ਤੋਂ ਬਾਅਦ ਜਦੋਂ ਲੋਕ ਖਰੀਦਦਾਰ ਸਮਾਨ ਖਰੀਦਣ ਵਾਸਤੇ ਆਉਂਦੇ ਹਨ ਤਾਂ ਇੱਥੇ ਵੱਡਾ ਜਾਮ ਲੱਗਣਾ ਸ਼ੁਰੂ ਹੋ ਜਾਂਦਾ ਹੈ। ਤੋ ਨਗਰ ਨਿਗਮ ਨੂੰ ਵੀ ਚਾਹੀਦਾ ਹੈ ਕਿ ਅਗਰ ਜੇ ਕਾਰਵਾਈ ਕਰਨੀ ਹੈ ਤਾਂ ਸਹੀ ਢੰਗ ਨਾਲ ਕਰੇ ਅਗਲੇ, ਕਿਉਂਕਿ ਤੁਸੀਂ ਹੁਣੇ ਸੁਣਿਆ ਰੇਹੜੀ ਵਾਲਿਆਂ ਨੇ ਆਖਿਆ ਵੀ ਕਾਰਪੋਰੇਸ਼ਨ ਚੱਲ ਗਈ ਹੈ ਤਾਂ ਹੁਣ ਅਸੀਂ ਰੇਹੜੀ ਵੀ ਲਗਾਵਾਂਗੇ। Amritsar Fastway ਖਬਰਾਂ ਸਹਿਯੋਗੀ ਨਰੇਸ਼ ਕੁਮਾਰ ਨਾਲ ਰਕੇਸ਼ ਕੁਮਾਰ।